ਦੰਦ ਦਿਖਾਈ।
ਹਾਂ, ਮੈਂ ਤਾਂ ਮੰਡੀਆਂ 'ਚ ਹੀ ਸਹੀ ਦੰਦ ਲੈ
ਮੈਂ ਪੱਟ ਤਾਂ ਨਵੀਂ ਹੈ।
ਮੈਂ ਤਾਂ ਮੰਡੀਆਂ 'ਚ ਹੀ ਰਹਿਣਾ।
ਕੈ ਰੁਪਈਏ ਮੰਗੇ ਨੇ ਇਹਨਾਂ ਤੋਂ?
ਮੁੱਲ ਤਾਂ ਯਾਰ ਇਹਨਾਂ ਤੋਂ ਕਰਿਆ ਜਿੰਨਾ ਮਰਜ਼ੀ, ਇਹਨਾਂ ਨੂੰ ਕਹਤਾ ਵੀ ਬਾਈ ਹਜ਼ਾਰ ਦੀ ਲੈ ਜਾਓ। ਬਾਹਲੇ ਹੀ ਲੱਗ ਗਏ ਇਹ ਕਰਨ, ਕਹਿੰਦੇ ਸਾਡਾ ਹੈ ਨਹੀਂ, ਸਾਡੀ ਪਹੁੰਚ।
ਯਾਰ ਇੱਕ ਮੈਂ ਗੱਲ ਦੱਸਾਂ ਤੈਨੂੰ,
ਹੂੰ ਬੋਲ।
ਮਜਰਾ ਉੱਥੇ ਦੁਕਾਨੇ ਤੇ ਆ ਜਾ, ਮੈਨੂੰ ਚੱਲ ਪੁੱਤ ਬਣ ਕੇ ਮਾੜਾ ਲਵੇ ਜੇ ਲੱਗ ਜਾ।
ਇਦੋਂ ਟਿਕਾਣੇ ਤੇ ਤਾਂ ਫਿਰ ਰੱਬ ਦਾ ਨਾਮ ਆ ਲਵੇ, ਹੋਰ ਕੀ ਲੱਗਾ ਯਾਰ।
ਮੈਂ ਇੱਕ ਗੱਲ ਦੱਸਾਂ ਤੈਨੂੰ ਮਿੱਠੂ, ਬਹੁਤਾ ਭਕਾਈ ਕਰਨ ਦੀ ਲੋੜ ਨਹੀਂ।
ਉਹ ਜਵਾਬ ਨਵੇਂ ਨੇ ਯਾਰ। ਹਾਂ ਹਾਂ ਹਾਂ
ਜਿੰਨੀ ਕੁ ਅਗਲੇ ਦੀ ਜੇਬ ਦੀ ਗੁੰਜਾਇਸ਼ ਉਹਨੇ ਮੈਨੂੰ ਦੱਸਤਾ।
ਹਾਂ ਬਸ ਠੀਕ ਆ ਫਿਰ।
ਇਹਨਾਂ ਨੇ ਰੁਪਈਏ ਹੀ ਚੌਦਾਂ ਹਜ਼ਾਰ ਹੈ।
ਆਪਣੇ ਕੋਲੇ ਨਹੀਂ ਹੈਗੀ ਫਿਰ ਚੌਦਾਂ ਦੀ।
ਕਹਿੰਦਾ ਵੀ ਮੈਜਰ ਕਹਿੰਦਾ ਵੀ ਤੂੰ ਲੈ ਜਾ।
ਕੌਣ ਕਹਿੰਦਾ?
ਆ ਬਾਈ ਕਹਿੰਦਾ।
ਪੁੱਛੇ ਨੂੰ ਕਰਾ ਮੇਰੇ ਮੂੰਹ ਤੇ ਆ, ਉਹਦੇ ਕਨੇ ਮੂੰਹ ਤਾਂ ਕਰ ਹੁਣ ਮੜਾ ਜਾ।
ਕਿਉਂ ਬਾਈ? ਕਹਿੰਦਾ ਵੀਹ ਹਜ਼ਾਰ ਮੰਗਿਆ ਵੀ ਲੈ ਜਾ ਜਿੰਨੇ ਦੀ ਮਰਜ਼ੀ।
ਉਹ ਜਾ ਭਰਾ,
ਜਰਾ ਆਪਾਂ ਤਾਂ ਫਿਰ ਹੁਣ ਬਾਈ ਮੰਗ ਲਿਆ ਬਈ, ਵੀਹ ਮੰਗ ਲਿਆ ਫਿਰ।
ਇਹਨੂੰ ਪੁੱਛ ਕੇ ਦੇਖੀ ਕੀ ਮੰਗਿਆ, ਕੀ ਕਿਹਾ ਇਹਨੂੰ
ਮੈਨੂੰ ਤਾਂ ਪਰਾਂ ਹੋ ਕੇ ਕਹਿੰਦਾ ਵੀ, ਪਰਾਂ ਹੋ ਕੇ ਮੈਨੂੰ ਤਾਂ ਕਹਿੰਦਾ ਵੀਹ ਮੰਗੇ,
ਕਿੰਨੇ ਕਿੰਨੇ ਕਿਹਾ ਸੀ ਪੁੱਤ? ਹੈਂ
ਨਾ ਨਾ
ਆ, ਪੁੱਛ ਲੈ।
ਯਾਰ ਇਹੀ ਤਾਂ ਫਿਰ ਫਰਕ ਪਵਾ
ਵੀਹ ਬਾਈ ਹਜ਼ਾਰ ਰੁਪਇਆ ਮੰਗਿਆ।
ਵੀਹ ਬਾਈ ਵੀਹ ਬਾਈ ਕਿਹਾ ਇਹਨੇ।
ਨੇ
ਬਾਈ
ਵੀਹ ਬਾਈ ਕਿਹਾ।
ਤੇ ਵੀਹ ਬਾਈ ਹੋਏ ਫਿਰ ਸੱਚੇ ਨੇ ਇਹ।
ਕਿਹਾ ਕਹਿਣ ਦੀ ਗੱਲ।
ਮੈਂ ਵੀ ਸੱਚਾ,
ਹਾਂ ਹਾਂ, ਵੀਹ ਬਾਈ ਕਿਹਾ, ਆਪਾਂ ਝੂਠ ਦਾ
ਹਾਂ
ਮੈਂ ਵੀ ਸੱਚਾ,
ਗੱਲ ਮਾਰਿਆ।
ਹਾਂ
ਮੈਂ ਮੈਂ ਕਿ ਉਹ ਤੋਂ ਬਾਈ ਹਜ਼ਾਰ ਰੁਪਇਆ ਉਹਨੂੰ ਕਿਹਾ ਵੀ ਬਾਈ ਦੀ ਲੈ ਜਾ।
ਸੱਚਾ ਮੈਂ ਵੀ ਆ। ਮੈਨੂੰ ਕਹਿੰਦਾ ਵੀਹ ਬਾਈ ਮੰਗਦਾ।
ਉਹਨੂੰ ਕਹਿਤਾ ਵੀ
ਹਾਂ, ਫਿਰ ਉਹਦਾ ਮੈਂ
ਉਹ ਫਿਰ ਉੱਥੇ ਬਾਗੀ ਨੇ ਬਾਈ ਮੰਗ ਲਿਆ, ਬਸ ਠੀਕ ਆ ਫਿਰ, ਉਹ ਸੱਚੇ ਤਾਂ ਸਾਰੀ
ਮੈਂ ਉਹਨੂੰ ਕਹਿਤਾ, ਮੈਂ ਕਿਹਾ ਬਾਈ ਹਜ਼ਾਰ ਦੀ ਲੈ ਜਾ। ਮੈਂ ਕਿਹਾ ਇਹਨੂੰ ਇੱਕ ਗੱਲ ਕਹੀ, ਕਹਿੰਦਾ ਮੈਨੂੰ
ਸ਼ੇਰਾ ਨਾ ਤੇਰੀ ਚੌਵੇਂ ਬੱਕਰੀ ਮਰੀ ਇਹੀ ਜੀ ਬੱਕਰੀ ਮਿਲੂਗੀ ਹਿਸਾਬ ਨਾਲ। ਤੂੰ ਤੇਰੀ ਮਰਜ਼ੀ ਵੀ ਲੈ ਨਾ ਨਾ ਲੈ, ਤੇਰੀ ਮਰਜ਼ੀ ਰਹੀ।
ਆਪਾਂ ਤਾਂ ਆਪਾਂ ਤਾਂ ਇਹਨੂੰ ਪਹਿਲਾਂ ਸਮਝਾਤਾ ਯਾਰ, ਆਪਾਂ ਤਾਂ ਪਹਿਲਾਂ ਦੱਸਤਾ ਰਾਜੂ।
ਜੇ ਤੇਰੇ ਪਸੰਦ ਹੈ, ਗੱਲ ਸੁਣ ਲੈ ਮੇਰੀ। ਉਹ ਸੁਣ ਬਈ ਸੁਣ ਦੋ ਮਿੰਟ, ਅਸੀਂ
ਹਾਂ,
ਤੂੰ ਤਾਂ ਬੋਲੀ ਨਾ,
ਝਗੜਾਂਗੇ
ਝਗੜ ਲੋ ਝਗੜ ਲੋ, ਚਲੋ ਮੈਂ ਤਾਂ ਫਿਰ ਇਹਦੇ ਡੇ ਕੋਲੇ ਹੋ ਜਾਣਾ।
ਅਸੀਂ ਕਾਹਦੇ ਵਕੀਲ ਫਿਰ ਆਏ ਆਂ
ਕਾਹਨੂੰ ਹੋ ਜੇ ਉੱਲੇ, ਤੂੰ ਮਾਲਕ ਦਾ ਮਾਲਕ ਹੈ, ਮਾਲ ਦਾ ਖੜ ਬਈ, ਤੇਰਾ ਮਾਲ ਖੜਾ ਦੋ ਲੱਖ ਦਾ, ਅਸੀਂ ਕੀ ਤੈਨੂੰ ਡੱਕਰਦੇ ਆਂ ਬਾਈ।
ਵੀ ਤੇਰਾ ਮਾਲ ਆ ਖਲਾ ਦੋ ਲੱਖ ਦਾ ਖੜਾ ਯਾਰ। ਬਈ ਬੱਤ ਇਹ ਨਾਲ
ਗੱਲ ਸੁਣ ਛੋਟੇ ਵੀਰ, ਤੈਂ ਕਦੇ ਨਹੀਂ ਖਰੀਦੀ, ਤੂੰ ਤਾਂ ਇੱਕ ਸ਼ੌਂਕ ਦਾ ਢੋਲ ਵਜਾ ਕੇ ਸ਼ੌਂਕ ਪੂਰਾ ਕਰਦਾ।
ਹਾਂ ਹਾਂ ਹਾਂ।
ਪਿੰਡ ਕਿਹੜਾ ਤੇਰਾ?
ਬੜੁੱਖੇ
ਬੜੋਖੇ ਵਾਲੀ ਸਕੀਰੇ ਬਥੇਰੀਆਂ ਨੇਗੀਆਂ।
ਚੱਲ ਸਕੀਰੀ ਕਰਨੀ ਕਾਹਨੂੰ ਜਾਂਦਾ?
ਨਹੀਂ ਆਏ ਨਹੀਂ, ਜੇ ਤੇਰੇ ਨਾ ਬੱਕਰੀ ਫੱਟਾਈ ਉਥੋਂ ਬੱਕਰੀ ਮੈਂ ਲੈ ਜੂੰਗਾ। ਹਾਂ
ਮਿੱਠੂ ਦਾ ਨੰਬਰ ਲੈ ਲੈ, ਇਹਨੂੰ ਦੇ ਦੀ।
ਬੱਕਰੀ ਮੇਰੇ ਲਈ ਪਹੁੰਚ ਕਰਦੀ ਆ ਤੂੰ ਨਾ ਉੱਲੇ ਯਾਰ।
ਅੱਛਾ ਤੂੰ ਵੀ ਵੀ ਤੂੰ ਲੈ ਲੇਗਾ, ਪਰ ਠੀਕ ਹੈ ਤੂੰ ਚੱਲ।
ਜੇ ਤੁਸੀਂ ਬੱਕਰੀ ਨਾ ਸ਼ਾਮੀ, ਹਾਂ ਬੱਕਰੀ ਮੈਂ ਮੈਂ ਝੱਲ ਲੂੰਗਾ।
ਤੂੰ ਗੱਲ ਸੁਣ ਬਾਈ, ਇਹਨੇ ਬੱਕਰੀ ਨਹੀਂ ਮੁੰਡੇ ਨੇ ਦੇਣੀ, ਇੱਕ ਗੱਲ 'ਚ ਨਿਮੇੜਦਾ ਨਾ, ਜੇ ਤੇਰੇ 'ਚ ਗੁੰਜਾਇਸ਼ ਹੈ ਬੱਕਰੀ ਫੜ ਤੂੰ ਪੂਰੀ ਅਠਾਰਾਂ ਹਜ਼ਾਰ ਦੀ, ਜੇ ਉਹਨੇ ਤਾਂ ਕੁਛ ਮੰਗ ਲਿਆ।
ਤਾਂਬੜ ਬਣ ਕੇ ਨਾ ਮੈਨੂੰ ਛੱਡਿਆ ਵੇ।
ਕੋਈ ਮੇਰੇ ਤਾਏ ਦਾ ਮੁੰਡਾ ਨਹੀਂ ਉਹ ਲੱਗਦਾ ਤੈਨੂੰ, ਅਸੀਂ ਪਹਿਲੀ ਵਾਰ ਜਾਣੇ ਆ। ਕਿਉਂ ਜੀ, ਪਹਿਲਾਂ ਜਾਣਦੇ ਵੀ ਨਹੀਂ, ਉਹ ਮੰਡੀਆਂ 'ਚ ਮਿਲ ਮੁਲ ਵੀ ਜਾਂਦਾ,
ਹਾਂ ਜਦ ਇਸ ਇਸ ਯਾਰ ਐ ਵੀ ਮੰਡੀ ਇਹਦਾ ਇੱਥੇ ਤੋਂ ਗਲੀ ਮਿਲ ਗਿਆ, ਕਿਤੇ ਮੌਲੀ ਮਿਲ ਗਿਆ, ਕਿਤੇ ਕਿਤੇ ਮਿਲ ਗਿਆ, ਕਿਤੇ ਕਿਤੇ ਮਿਲ ਗਿਆ।
ਉਹਦਾ ਇਹ ਕੰਮ ਹੈ ਰੋਜ਼ ਜਾਣਾ ਆਉਣਾ, ਵਪਾਰੀ ਬੰਦਾ ਹੈ।
ਇਹ ਨਹੀਂ ਵਿਕਣ ਨਾ ਵਿਕਣ ਦੇ।
ਕਿਉਂ ਮੈਂ ਜਰਾ ਦਿੰਨਾ ਅਠਾਰਾਂ ਦੀ ਹੈ?
ਨਹੀਂ ਵੀਰੇ, ਨਾ ਨਾ,
ਕਿਉਂ, ਕੀ ਗੱਲ ਆ?
ਕਿੱਥੇ ਮਿਲਦੀਆਂ ਨੇ,
ਮੰਡੀਆਂ 'ਚ ਮਿਲਦੀਆਂ ਨੇ।
ਕਾਹਨੂੰ ਮਿਲਦੀਆਂ ਨੇ ਰਾਜੂ?
ਰੋਜ਼ ਹੀ ਮੰਡੀਆਂ 'ਚ ਧੱਕੇ ਖਾਂਦੇ ਆਪਾਂ।
ਥੋੜਾ ਬਹੁਤਾ ਫਰਕ ਕਰ ਲੈ ਬਾਈ।
ਉਹ ਯਾਰ ਫਰਕ ਦਾ ਬਾਪੂ ਮੇਰੀ ਗੱਲ ਸੁਣ, ਇਹ ਬੰਦੇ ਨੇ ਮੈਨੂੰ ਇੱਕ ਗੱਲ ਕਹਿ ਤੀ, ਕਹਿੰਦਾ ਯਾਰ ਮੈਂ ਕਹਿੰਦਾ ਗਰੀਬ ਬੰਦਾ।
ਉਹ ਹੈ ਤਾਂ ਜਰਾ ਗਰੀਬ ਹੀ।
ਮੇਰੀ ਗੱਲ ਸੁਣ, ਮੈਂ ਮੰਗਦਾ ਤਾਂ ਮੈਂ ਤੀਹ ਹਜ਼ਾਰ ਮੰਗ ਲਾਂ ਬੱਕਰੀ ਦਾ ਯਾਰ।
ਆਹ ਬੱਠ ਹੈਗੀ ਆਹ ਇਹਦੇ
ਨਾ ਨਾ ਇਹ ਨਹੀਂ ਹੈਗੀ, ਉਹ ਪਹਿਲੀ
ਹੈਂ
ਬੂਰ ਕੰਨੀ
ਭੈਣ ਚੋ ਬੱਕਰੀ ਦਾ ਮੂੰਹ ਤਾਂ ਦੇਖ ਲੈ, ਇਹੋ ਜਿਹੇ ਹੁਣ ਪੁਰਾਣੀਆਂ ਬੱਕਰੀਆਂ ਕਿੱਥੇ ਰਹਿ ਗਈਆਂ।
ਕਹੌੜੇ ਵਰਗਾ ਮੂੰਹ, ਮੂੰਹ ਕਹਾੜੇ ਵਰਗਾ ਕੁੰਡਾ।
ਭੈਣ ਚੋ ਦਾ ਬੱਕਰਾ ਐ ਮੂੰਹ ਪਿੱਠ ਪਿੱਠ ਲਕੋਲਾ, ਮੂੰਹ ਕੱਲਾ ਦਿਖਾ ਦੇ, ਐ ਲੱਗਦਾ ਜਿਵੇਂ ਬੱਕਰਾ ਹੁੰਦਾ।
ਬਾਈ ਪੱਠ ਨਹੀਂ ਨੰਦਨ ਦੀ ਹੈਗੀ। ਆ ਸਾਡੇ ਮੇਲਾ ਲੱਗਣਾ ਵਾਲਾ ਕਾਲੇ ਮਹੀਨਾ ਕਰੇਗਾ ਕਾਲੇ ਕੀ ਇਹੀ ਪੱਠ ਮੇਲੇ ਤੇ।
ਹੈਂ ਆ ਆ ਹੁਣ ਸਿਆਲ ਲੰਘ ਗਿਆ, ਇਹੀ ਪੱਠ ਦੇਖੀ ਮੇਲੇ ਤੇ ਕੀ ਕਰਦੀ ਆ। ਲੈ
ਹਾਰ ਸ਼ਿੰਗਾਰ ਕਰਕੇ ਲੈ ਜਾ ਵੀਹ ਬਾਈ ਦੀ, ਫੇਰ ਪੱਚੀ ਦੀ ਵੇਚ ਲੈ।
ਦੱਸ, ਲੈ ਦੱਸ ਦੱਸ ਕੀ ਕੀ ਘਾਟ ਆ ਪੱਠ 'ਚ ਦੱਸ।
ਹਾਂ, ਚਾਲੀ ਦੀ ਵਿਕੂ ਪੱਠ ਇਹ ਜਾਂਦੀ ਤਾਂ ਤੱਕ ਤੇ ਰਹੇ ਪੁੱਤ।
ਆ ਨਕੌੜਾ ਬੂਥੇ ਹੀ ਦੇਖ ਲੈ ਵੀ ਕਿਹੋ ਜਿਹਾ ਲੱਗਿਆ ਹੋਇਆ।
ਆਪਾਂ ਦੇ ਜਿਹੋ ਤੋਂ ਬਣੇ ਨਾ ਬਣੇ
ਲੈ
ਨਹੀਂ ਬੱਕਰੀ ਜਵਾਨ ਹੈ
ਜਾਂਦੀ ਇਸ ਮੁੱਲ ਮਾੜੀ ਦੀ ਕੋਈ ਨਹੀਂ।
ਭਾਈ, ਤੂੰ ਤੇਰੀ ਜੇਬ ਦੀ ਗੁੰਜਾਇਸ਼ ਦੇਖ ਛੋਟੇ ਵੀਰ, ਜੇ ਤੇਰੇ ਚ ਪੜ ਸਾਡੇ ਗੱਲ ਨਾ ਲੱਗਾ, ਇੱਦਾਂ ਨੂੰ ਮਾੜਾ ਮੋਟਾ ਹੋਰ ਮਾਰ ਦਾਂਗੇ
ਸਾਡੇ ਮਗਰ ਨਾ ਲੱਗੀ ਯਾਰ। ਜਾਂਦੀ ਤੂੰ ਦੇਖ ਤੇਰੇ ਮੋਬਾਈਲ 'ਚ ਪੈਸੇ ਹੈਗੇ ਨੇ, ਇਹਨੂੰ ਅਪ ਕੌਫ ਕਰਦੀ ਗੂਗਲ ਗੂਗਲ ਜੀ ਕਰਦੀ। ਹਾਂ, ਉਹ ਕਰ ਆਹ ਠੀਕ ਆ ਗੱਲ ਆ।
ਬਈ। ਆਪਦੇ ਘਰੇ ਜੇ ਬੱਚਾ ਬੱਚਾ ਰਾਜੀ ਹੈ ਤਾਂ ਹੱਥ ਪਾਈ ਨਹੀਂ ਪਾਈ ਨਾ, ਕਿਉਂ ਜੀ? ਨਹੀਂ ਲੋੜ ਨਹੀਂ ਹੈਗੀ, ਅਗਲੀ ਤਾਂ ਵਿਕਦੀਆਂ ਹੀ ਰਹਿੰਦੀਆਂ ਨੇ।
ਹਾਂ ਹਾਂ ਹਾਂ, ਸਾਡੀਆਂ ਦਾ
ਆ ਵੀਡੀਓ ਜਾਂਦੇ ਕਿ ਸਾਨੂੰ ਦੇਖਿਆ ਲਗਾ ਕੱਢੀ ਆ ਵੀ ਉਹਨਾਂ ਨੂੰ ਬੱਕੀ ਦਵਾਤੀ।
ਸਾਡੀਆਂ ਤਾਂ ਵਿਕੀ ਜਾਣਗੀਆਂ,
ਹਾਂ ਵੀ ਰਾਜੂ ਨੇ ਮਿੱਠੂ ਨੇ ਮੁੰਡਾ ਠਗਾਤਾ, ਸਾਨੂੰ ਕਮੈਂਟ ਬਹੁਤ ਲੋਕ ਗਲਤ ਕਰਦੇ ਨੇ। ਇਹ ਤਾਂ ਮੋਟੇ ਬਸ਼ਰਮਾ ਜਿਹੜੇ ਮੰਡੀਆਂ 'ਚ ਖੜੇ ਆ, ਨਹੀਂ ਅਗਲਾ ਭਾਜੇ ਅਸੀਂ ਲੜਦੇ ਨਹੀਂ ਲੋਕਾਂ ਨਾਲ,
ਸਾਡੇ ਕੋਲ ਤਾਂ ਵਿਕਦੀਆਂ ਨੇ ਸਾਡੀਆਂ।
ਤੂੰ ਮੈਂ ਤਾਂ ਜਾਇਜ਼ ਕਰਿਆ ਮੈਂ ਤਾਂ ਮੈਂ ਬਾਲੇ ਨਾ ਓਏ, ਮੈਂ ਤਾਂ ਮੈਂ ਬਾਲੇ ਪੇ ਮੰਗੂ ਯਾਰ।
ਤਾਂ ਕੰਮ ਕਰਨਾ ਉਹਦਾ ਨੀਵੀਂ ਪਾ ਕੇ ਕੰਮ ਕਰੀ ਜਾ ਰਹੇ ਆ।
ਓਏ ਕਾਹਨੂੰ ਇਹ
ਨਹੀਂ ਪੱਠ ਨਹੀਂ ਮਾੜੀ, ਪੱਠ
ਹਾਂ, ਪੱਠ ਠੀਕ ਹੈ।
ਓਏ ਪਹਿਲਾਂ ਹੀ ਇਹਨਾਂ ਨੂੰ ਕਹਿਤਾ ਮੈਂ ਤਾਂ ਇਹਨਾਂ ਨੂੰ, ਮੈਂ ਕਿਹਾ ਚੱਲ ਗਰੀਬ ਬੰਦੇ ਨੇ ਪਾਲ ਲੈਣਗੇ, ਚੱਲ ਭੈਣ ਜਦਾਉਣੇ ਤਾਂ ਖਰਬੂਜਿਆਂ ਦਾ ਬਾੜਾ ਆਪਣੇ ਤਾਂ ਜੰਮਦੀਆਂ ਮਰਦੀਆਂ ਹੀ ਰਹਿੰਦੀਆਂ ਨੇ, ਕੋਈ ਚੱਕਰ ਨਹੀਂ।
ਚੰਗੀ। ਕਿਹੜੀ ਬੱਕਰੀ ਐ ਤਾਂ ਜੰਮਦੀਆਂ ਮਰਦੀਆਂ ਰਹਿੰਦੀਆਂ ਨੇ।
ਉਹੀ ਤਾਂ ਫਿਰ ਤਾਂ ਹੀ ਤਾਂ ਤੈਨੂੰ ਦੱਸਿਆ, ਮੁੱਲ ਤਾਂ ਕਰਿਆ ਵੀ ਚੱਲ ਗਰੀਬ ਬੰਦੇ ਨੇ ਪਾਲ ਲੈਣਗੇ, ਕੋਈ ਚੱਕਰ ਨਹੀਂ।
ਮੈਂ ਕਿਹਾ ਯਾਰ ਮੈਂ ਤਾਂ ਮੇਰਾ ਪੈਸੇ ਕਰਨੇ ਥੋੜੀ ਤੰਗੀ ਮਾਰਦੇ ਨਹੀਂ, ਪੱਠ ਮੈਂ ਲੈ ਜਾਂਦਾ ਚੜਾ ਕੇ।
ਪੱਠ ਵਧੀਆ,
ਚੱਲ ਕੋਈ ਨਾ,
ਹਾਂ,
ਕਲਾਂਦਰਾ ਵਧੀਆ ਪੱਟਦਾ।
ਇਹ ਇਹਨੂੰ ਲੋੜ ਆ ਹੁਣ ਇਹਦੇ ਵਿਆਹ ਬੂ ਜਾ ਕੇ ਆਇਆ ਭਾਣਜੀ ਦੇ।
ਤੂੰ ਮਾੜਾ ਜਿਹਾ ਨਾ ਭੈਣ ਚੋਦੀ ਦਾ ਬੱਕਰੀ ਦਾ ਜਦੋਂ ਬਣਦੀ ਆ
ਅੱਛਾ
ਉਹ ਸਿਆਲਾ ਏ
ਨਾ ਰਾਜੂ, ਜਦੋਂ ਬਣਦੀ ਆ ਨਾ ਥੱਲੋਂ ਉਦੋਂ ਦੱਸਦੀ ਆ ਵੀ ਹਾਂ ਮੈਂ ਬਣਦੀ ਆ।
ਅਜੇ ਦੋ ਢਾਈ ਮਹੀਨਿਆਂ ਦੀ ਗੱਭਣ ਹੈ,
ਹਾਂ ਜਦੋਂ ਬਣਦੀ ਆ ਨਾ ਫਿਰ ਦੱਸਦੀ ਆ ਵੀ ਮੈਂ ਕੀ ਕਰਦੀ ਆ।
ਢਾਈ ਡੂਢ ਕੁ ਮਹੀਨੇ ਦੀ, ਢਾਈ ਕੁ ਮਹੀਨੇ ਗੱਭਣ ਦਾ ਹੋ- ਹੋ- ਅੱਧ ਗੱਭਣ ਤੋਂ ਥੋੜੀ ਜਿਹੀ ਘੱਟ ਹੈ।
ਦੋ ਮਹੀਨੇ ਦੀ ਤਾਂ ਪੱਕੀ ਹੋਣੀ, ਅਗਲਾ ਗਾਰੰਟੀ ਦੇ ਰਿਹਾ ਹੈ।
ਹੂੰ
ਗਾਰੰਟੀ ਦੇ ਰਹੇ ਆ ਜੀ ਆਪਾਂ, ਤਾਂ ਹੀ ਤਾਂ ਹੀ ਦੇ ਰਹੇ ਆ ਜੀ ਆਪਣੇ ਕੋਲ,
ਆਹ ਦੇ ਖੜਾ ਗਰੰਟੀ ਵਾਲਾ
ਹੁਣ ਆਪਣੇ ਲਈ ਤਾਂ ਹੈ ਹੀ ਨਹੀਂ, ਅਗਲਾ ਗਾਰੰਟੀ ਮਾਲਕ ਹੀ ਦੇਊ, ਕਿਉਂ ਜੀ?
ਜੇ ਤੁਹਾਡੇ ਕੋਲੇ ਉਹ ਤੁਸੀਂ ਦੇ।
ਪਰ ਸੌਦਾ ਕਰਾਉਣ ਵਾਲੇ ਆ।
ਆ ਲੈ ਚੱਲੀ ਜਾਂਦਾ ਹੁਣ, ਇਹਦੇ ਵਿੱਚ ਕਿਹੜਾ ਝੂਠ ਮਾਰਦਾ ਹੁਣ ਇਹ।
ਹਾਂ ਉਹ ਨਾਲੇ ਜੇ ਤਾਂ ਇੱਕ ਅੱਧੀ ਮੰਡੀ ਜਾਣਾ ਹੋਵੇ ਫਿਰ ਉੱਥੇ ਦਾ ਚੱਲਦਾ ਹੁੰਦਾ ਵੀ ਮੁੜ ਕੇ ਆਉਣਾ ਨਹੀਂ, ਬਸ ਫਿਰ
ਬਾਈ ਤੈਨੂੰ ਤਾਂ ਰੋਜ਼ ਆਉਣਾ ਯਾਰ, ਰੋਜ਼ ਮਿਲਣਾ ਕਿੱਧਰ ਦਾ ਕੰਮ ਹੁੰਦਾ ਉਹ ਪਰ ਆਇਆ ਗੱਲ
ਚੱਲ ਉਹਦਾ ਜੇ ਯਾਰ ਜੀ ਕਰੂਗਾ ਲੈ ਲੂ, ਨਹੀਂ ਨਾ ਸੀ ਪੰਗਾ ਅਗਲੇ ਦੇ ਜਵਾਕ ਦੇ ਗਾਲਾਂ ਪੈ ਜਾਣ, ਅਗਲਾ ਕਹੂ ਮਿੱਠੂ ਨੇ
ਆਪਾਂ ਧੱਕੇ ਫੜਵਾਉਣਾ ਵਾਲਾ ਕਦੇ ਗਾ ਪਈ ਜਾਣ ਯਾਰ।
ਨਾ ਕੋਈ ਚੱਕਰ
ਰਾਜੂ ਨੇ ਦਬਾਤੀ।
ਨਾ ਬਾਈ,
ਹੁਣ ਇਹਦੇ ਤਾਂ ਕੋਈ ਗਾਲਾਂ ਦੇਣ ਵਾਲਾ ਹੈ ਨਹੀਂ, ਤਾਂ ਰੋਜ਼ ਵੇਚਦਾ ਲੈਂਦਾ।
ਇਹ ਇਹਦਾ ਮਾਲਕ ਹੈ ਇਹ।
ਇਹਦਾ ਮਾਲਕ ਹੈ ਯਾਰ, ਇਹਦਾ ਸੌ ਪੰਗੇ ਛੇੜਦਾ ਆਥਣ ਨੂੰ।
ਇਹਦਾ ਗੱਡੀ ਲੈ ਲੈ, ਇਹ ਖੜਾ ਕਿਸੇ ਦੀ
ਸਾਡਾ ਤਾਂ ਸਾਡਾ ਤਾਂ ਐ ਨਹੀਂ ਪਤਾ ਸੀ ਲੈਣ ਆਈਏ ਬੱਕਰੀਆਂ, ਕੁਝ ਹੋਰ ਹੀ ਲੈ ਲਈਏ।
ਜਾਂ ਟਰੈਕਟਰ ਲੈ ਲੈ ਕਿਸੇ ਦਾ।
ਸਾਡੇ ਤਾਂ ਜਿਹੜੀ ਚੀਜ਼ ਆ ਗਈ, ਅਸੀਂ ਤਾਂ ਐ ਨਹੀਂ ਪਤਾ ਗਧਾ ਖਰੀਦ ਲਈਏ।
ਮਰ ਕੇ ਮਰ ਕੇ ਵੀ ਲੈ ਸਕਦਾ।
ਹਾਂ, ਉਹ ਬੜੇ ਕੰਨਾਂ ਵਾਲਾ।
ਆ ਕੇ ਤੇ ਗੱਡੀ ਦੀ ਸੌਦਾ ਕਰਾਤਾ ਸੀ।
ਹੋਰ ਗਿਆਨੀ ਬੰਦਾ ਚਲਾ।
ਬਾਸੀ ਅਰਖ ਦਾ ਬੰਦਾ ਹੈ। ਜਾਂਦਾ ਹੈ ਛੱਡ ਕੇ ਇਹਦੇ ਘਰੇ ਜਾਈ, ਕਿਰਾਇਆ ਤੈਨੂੰ ਅੱਡ ਦਵਾਉਂ, ਕਿਰਾਇਆ ਦਵਾਉਂ, ਕਿਰਾਇਆ ਦਵਾਉਂ।
ਮੈਨੂੰ ਨਹੀਂ ਪਤਾ ਵੀਰੇ ਕਿੱਧਰ ਆ ਇਹ। ਹਾਂ, ਐਵੇਂ
ਇਹ ਗਿਰੀ ਆ ਤੇਰੇ ਬੰਨਾ ਬੰਨੀ।
ਇੱਧਰ ਥੋੜੀ ਆ,
ਇੱਧਰ ਨਹੀਂ, ਇੱਧਰ।
ਓਏ ਆ ਤੀ ਦਿਆਲ ਕਰਨ ਮੈਂ ਬਾਸੀ ਅਰਖ।
ਅਸੀਂ ਐ ਨੂੰ ਲੰਘਣਾ ਬਈ ਯਾਰ।
ਚੱਲ ਯਾਰ ਕਾਸੇ ਚਲੀ ਜਾਵੇ ਯਾਰ, ਛੱਡ ਪਰੇ, ਇੱਥੋਂ ਕਰਾ ਲਾਂ ਕੋਈ।
ਇੱਧਰ ਫੜਾ ਦੀ ਮੁੰਡੇ ਨੂੰ, ਕੋਈ ਨਾ।
ਸਤਾਰਾਂ ਹਜ਼ਾਰ ਦੀ ਦਿਓ ਜੀ।
ਉਹ ਯਾਰ ਕਿਉਂ ਕਾਮਲੇ ਹੋ ਗਏ ਯਾਰ ਰਾਜੂ ਯਾਰ?
ਬਾਈ ਗਿਆਨੀ ਨੂੰ ਕਹਿ ਕੇ ਆਏ, ਗਿਆਨੀ ਨੂੰ।
ਇਹਨੇ ਮੈਨੂੰ ਕਿਹਾ ਹੈ, ਕਹਿੰਦਾ ਵੀ ਇੰਨੇ ਦੀ ਦਵਾ ਦੇ।
ਗਿਆਨੀ ਨੂੰ ਇੱਕ ਗੱਲ ਕਹਿਦੀ ਸੀ ਇਹਨਾਂ ਵਾਸਤੇ ਆ, ਨੇਮ ਧਰਮਾ ਰੋਟੀ ਖਾਣਾ।
ਨਾ ਇਹ ਨਾ ਨੇਮ ਕਰ, ਇਹ ਰਿਜ਼ਕ ਦਾ ਨੇਮ ਨਾ ਕਰ।
ਮੇਰੀ ਗੱਲ ਤਾਂ ਸੁਣ ਲੈ। ਮੈਂ ਕਿਹਾ ਗਿਆਨੀ ਨੂੰ ਪੁੱਛ ਲੈ, ਮੈਂ ਕਿਹਾ ਯਾਰ ਤੁਸੀਂ ਨਗਦ ਲੈ ਜਾਂਦੇ ਹੋ, ਅਠਾਰਾਂ ਹਜ਼ਾਰ ਦੀ ਲੈ ਜਾ ਯਾਰ। ਇਦੋਂ ਉੱਤੇ ਬਾਈ ਕੀ ਦੇ ਦਈਏ?
ਨਾ ਨਾ, ਸਤਾਰਾਂ ਨੂੰ।
ਪੰਤਾਲੀ ਹਜ਼ਾਰ ਦੀ ਬੱਕਰੀ ਆ,
ਹੈ ਹੁਣ ਮੈਂ ਕਿਵੇਂ ਕਰਾਂ ਸਤਾਰਾਂ ਦੀ ਤੇਰੇ ਸਾਹਮਣੇ
ਪੰਤਾਲੀ ਹਜ਼ਾਰ ਦੀ ਬੱਕਰੀ ਆ ਯਾਰ, ਤੈਨੂੰ ਨਹੀਂ ਦਿਖਦਾ ਯਾਰ?
ਕਿਵੇਂ ਕਰਾਂ?
ਮੇਰੇ ਕੋਲ ਫੁੱਕੇ ਫੁੱਕੇ ਇੰਨੇ ਹੀ ਨੇ।
ਬ ਗਿਆਨੀ ਹੁਣ ਮਾੜੇ ਪਿੱਛੇ ਤੂੰ ਵੀ ਨਾ ਹਟ ਯਾਰ।
ਤੂੰ ਐ ਕਰ, ਜਾਂ ਮੈਨੂੰ ਹਜ਼ਾਰ ਮੇਰੇ ਮੇਮਣੇ ਚੋਂ ਘੱਟ ਦੇ ਦੇ, ਤੈਨੂੰ ਮੇਮਣਾ ਚੁਕਾਊਂਗਾ।
ਨਾ ਮੇਰੇ ਕੋਲ
ਚਾ ਬੰਦਾ ਮੈਂ ਜ਼ਬਾਨ ਵਾਲਾ, ਤੈਂ ਰੱਖਣਾ ਪਾਲ ਲਈ ਚੰਗੀਆਂ ਬੱਕਰੀਆਂ ਦਾ ਬੱਚਾ ਆਪਣੇ ਘਰੇ।
ਹਾਂ, ਉਹ ਸਹੀ ਹੈ।
ਹਜ਼ਾਰ ਮੈਨੂੰ ਘੱਟ ਦੇ ਦੀ।
ਰਾਜੂ ਯਾਰ ਕਿੰਨੇ ਮੇਮਣੇ ਤਾਂ ਚੁਕਾਤੇ ਲੋਕਾਂ ਨੂੰ, ਮੈਂ ਕਿੰਨੇ ਚੁਕਾਤੇ ਲੋਕਾਂ ਨੂੰ, ਕੀ ਹੋ ਜਾਂਦਾ ਉਹਦੇ ਨਾਲ?
ਬੜੇ ਦੁਨੀਆ ਨੂੰ ਵੇਚਤੇ ਮੈਂ ਤਾਂ,
ਜਦੋਂ ਇਹਦੇ ਚ ਮੈਂ ਕਹੀ ਜਾਣਾ ਵੀ ਸਾਰਾ ਕੁਝ ਛੱਡ ਕੇ ਯਾਰ ਅਗਲੇ ਨੂੰ ਕਹੀ ਜਾਣਾ ਵੀ ਚੱਲ ਕੋਈ ਨਾ, ਗਿਆਨੀ ਧਿਆਨੀ ਬੰਦਾ ਵੀ ਪਾਲ ਲੂ।
ਦੁਨੀਆ ਨੂੰ ਵੇਚਤੇ ਮੈਨੇ ਬੱਕਰੀਆਂ ਦੇ ਮੇਮਣੇ, ਸੂਣ ਸਾਰੇ ਵਿਕੀ ਜਾਂਦੇ ਨੇ।
ਹੁਣ ਹਜ਼ਾਰਾਂ ਫਰਕ ਰਹਿ ਗਿਆ।
ਲੈ ਓਏ ਚੱਕ,
ਬੋਲ।
ਕਰਦੇ ਫਿਰ ਪੂਰਿਆਂ ਦੀ ਸਾਢੇ ਸਤਾਰਾਂ ਦੀ ਕਹਿੰਦਾ।
ਠੀਕ ਸਤਾਰਾਂ ਇੱਧਰ ਤਾਂ ਹਨ
ਵੜਤਾ ਸਾਰਾ ਕੁਝ ਰਾਜੂ, ਰੱਸੇ ਵੜਤੇ ਮੈਂ ਨੇਮ ਲੱਗੇ
ਉਹਨੇ ਪੰਜ ਸੌ ਤਾਂ ਸਾਨੂੰ ਹੀ ਦੇ ਦੇਣਾ, ਐਡਾ ਦਿਲ ਦਰਿਆ ਬੰਦਾ ਹੈ, ਪੰਜ ਸੌ ਤੇਥੋਂ ਲੈ ਲੈਣਾ।
ਆਈ ਨਹੀਂ ਮੇਰੇ ਕੋਲੇ,
ਦੋ ਸੌ ਬੱਕਰਿਆਂ ਵਾਲੇ ਤੋਂ ਬਣਾ ਕੇ ਲਿਆ ਦੀ, ਮੈਂ ਆਪਦੀ ਜੇਬ 'ਚ ਵੀ ਪਾ ਸਕਦਾ ਸੀ।
ਦੇਖ ਸਾਨੂੰ ਦੇਤਾ, ਸਾਨੂੰ ਦੇਤਾ।
ਨਾ ਨਹੀਂ ਨਹੀਂ
ਆਈ ਨਹੀਂ ਮੇਰੇ ਕੋਲੇ, ਇੰਨੇ ਹੀ ਨੇ
ਕਿੰਨੇ ਨੇ ਫਿਰ?
ਉਹ ਗਿਆਨੀ ਇਹ ਸਭ ਕੁਛ ਹੈ ਯਾਰ।
ਮੇਰਾ ਮੇਮਣਾ ਕਾਹਦਾ ਲਵੇਂਗਾ ਤੂੰ?
ਹੈ ਉਹ ਤਾਂ ਮੈਂ ਗੂਗਲ 'ਤੇ ਕਿਸ ਤੋਂ ਪੁੱਛ ਲੂੰ ਬਾਰੇ ਭਾਈ ਤੋਂ।
ਗੂਗਲ ਬੜੀ ਗੱਲ।
ਆਹੋ, ਹੋਰ ਸਾਢੇ ਸਤਾਰਾਂ ਦੀ ਦੇਖ ਲੈ, ਜੇ ਇੱਥੇ ਤੱਕ ਬਣਦੀ ਹੈ ਤਾਂ ਲੈ ਚੱਲ।
ਯਾਰ ਤੂੰ ਕਰ ਛੱਡ, ਕੁਛ ਨਹੀਂ ਹੁੰਦਾ। ਤੂੰ ਐ ਕਰੀ, ਕੁਛ ਨਹੀਂ ਹੁੰਦਾ, ਪੰਜ ਸੌ ਪਿੱਛੇ ਨਾ ਭੱਜ,
ਹਾਂ, ਚੈੱਕ ਚੈੱਕ ਮਾਰਾ, ਚੈੱਕ ਮਾਰਾ।
ਵੇਚਣੀ ਹੋਣੀ ਯਾਰ ਤੁਸੀਂ ਢੂਆ
ਬੱਕਰੀ ਦਾ ਵਿਕੂ,
ਪੰਜ ਸੌ ਪਿੱਛੇ ਨਾ ਭੱਜ,
ਮਾਰੋ ਯਾਰ।
ਬੱਕਰੀ ਦਾ ਵਿਕੂਗੀ ਹੁਣ।
ਪੰਜ ਸੌ ਪਿੱਛੇ ਨਾ ਭੱਜ।
ਬੱਕਰੀ ਬੱਕਰੀ ਨੰਗੀ ਹੋ ਗਈ,
ਜੇ ਤੇਰੇ ਪਸੰਦ ਹੈ।
ਪਸੰਦ ਤਾਂ ਹੈਗੀ ਆ।
ਬੱਕਰੀ ਨੰਗੀ ਹੋ ਗਈ ਬਾਈ।
ਨਾ ਮੈਂ ਤਾਂ ਉਰੇ ਮੇਮਣਾ ਦੇਖਣਾ ਹੈ ਤੇ ਮੈਂ ਪਹਿਲਾਂ ਨੂੰ ਮੇਮਣਾ ਹੀ ਪੁੱਛਿਆ, ਮੇਮਣਾ ਨਹੀਂ ਹੈਗਾ।
ਮੈਂ ਤਾਂ ਹੁਣ
ਮੈਂ ਕਿਹਾ
ਮੈਂ ਨਾ ਤੈਨੂੰ ਘਰੋਂ
ਬੱਕਰੀ ਨੰਗ
ਚੱਲ ਉਰੇ ਦੇਖ ਲੈਣਾ ਹੈ।
ਦਿੰਨਾ ਮੈਂ, ਕੋਈ ਨਹੀਂ ਉੱਥੋਂ ਕਰਾ ਦੀ ਗੂਗਲ ਪੇ।
ਆ ਬੱਕਰੀ ਨੰਗ ਬੱਕਰੀ ਨੰਗੀ ਹੋ ਗਈ ਹੁਣ।
ਲੈ ਫੜ ਓਏ, ਦੇ ਦਿਆਂ
ਬੱਕ
ਸਾਢੇ ਸਾਢੇ ਸਤਾਰਾਂ ਦੀ।
ਯਾਰ, ਮੰਨਦਾ ਨਹੀਂ ਅਗਲਾ।
ਉਹ ਬਾਈ ਚੁੱਪ ਰਹਿ।
ਕਰਾ ਦੇ। ਅਗਲੀ ਮੰਡੀ ਇੱਥੇ ਹੀ ਬੱਕਰੀ ਫੜਾਵਾਂਗੇ ਇਸੇ ਬੰਦੇ ਤੋਂ, ਔਰ ਤਿੰਨ ਹਜ਼ਾਰ ਇਹਨੂੰ ਫੇਰ ਦੇਈ।
ਹਾਂ
ਨਿਬੜ ਗਈ ਗੱਲ।
ਯਾਰ ਆਪਾਂ ਨੂੰ ਉਹ ਗਿਆ ਉਹ ਦੇ ਦੇ ਬੱਕਰੀਆਂ, ਭਾਜੀ ਦੇ ਦਾਂਗੇ ਬੱਕਰੀਆਂ ਨੂੰ, ਆਪਾਂ ਕੀ ਕਰਨੀ ਆ।
ਉਹ ਦੰਦਾ ਮੌਲਵੀ ਕਹਿੰਦਾ ਯਾਰ, ਮੌਲਵੀ ਹਾਂ ਹਾਂ ਕਰਦਾ ਹਾਂ।
ਤਿੰਨ ਹਜ਼ਾਰ ਮੌਲਵੀ ਤੋਂ ਦਵਾਈਏਦਾਰ ਆ,
ਮੈਂ ਕਰ ਹੀ ਦਿੰਦਾ ਇੱਕ ਮਿੰਟ ਖੜੋ ਬਸ।
ਮੌਲਵੀ ਦੀ ਗੱਡੀ ਜਾਊਗੀ ਬੱਕਰੀ।
ਪਰ ਹੁਣ ਦੇ ਦੇਣਾ, ਮੈਂ ਪੰਦਰਾਂ ਦਿਨਾਂ ਦਾ ਟਾਈਮ ਲਾਉਂਗਾ ਜੀ।
ਨਹੀਂ ਵੀਰੇ ਮੈਂ ਨਹੀਂ ਦਿੰਦਾ, ਮੈਂ ਦਿੰਦਾ ਨਹੀਂ।
ਆ ਜਾ ਨੀਚੇ।
ਉਹ ਬਈ ਪੂਰੀ ਅਠਾਰਾਂ ਹਜ਼ਾਰ ਦੀ ਹੋ ਗਈ ਆ ਬੱਕਰੀ, ਗਿਆਨੀ ਨੇ ਖਰੀਦ ਲਈ, ਝੰਡੀ ਮਾਰਤੀ ਗਿਆਨੀ ਨੇ।
ਲੈ ਜੀ ਤੂੰ ਉੱਥੇ ਜਾ ਕੇ ਲੈ ਕੇ, ਮੇਰੇ ਕੋਲ ਕਈ ਨੇ ਬਾਹਰ।